ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਚੈਨਲ SKBrar ਤੇ। ਅੱਜ ਆਪਾਂ ਬਣਾਵਾਂਗੇ ਬਾਰਡਰ ਲਾਈਨ, ਬਿਲਕੁਲ ਜਿਹੜੀ ਕਰੋਸ਼ੀਏ ਦੀ ਤਰ੍ਹਾਂ ਲੱਗਦੀ ਹੈ। ਜੇ ਕੋਈ ਦੇਖੂਗਾ ਬਣੀ ਤਾਂ ਦੱਸ ਨਹੀਂ ਸਕਦਾ ਵੀ ਕਰੋਸ਼ੀਏ ਨਾਲ ਬਣਾਈ ਕਿ ਸੂਈ ਧਾਗੇ ਨਾਲ। ਇਹਦੇ ਵਾਸਤੇ ਆਪਾਂ ਡਬਲ ਜਿਹੜਾ ਹੈਗਾ ਥ੍ਰੈਡ ਲਿਆ ਐਂਕਰ ਦਾ। ਇਸ ਤਰ੍ਹਾਂ ਪਹਿਲਾਂ ਆਪਾਂ ਬਣਾ ਕੇ ਉਹਦੀ ਸੂਈ ਵਾਲੀ ਸਾਈਡ ਹੈ ਜਿਹੜੀ, ਉੱਧਰਲੀ ਸਾਈਡ ਨੂੰ ਆਪਾਂ ਇਸ ਤਰ੍ਹਾਂ ਵਲ ਪਾ ਕੇ ਇਸ ਤਰ੍ਹਾਂ ਕੱਢਦੇ ਜਾਣਾ। ਇਹ ਮੈਂ 4 ਵਾਰ ਪਾਇਆ। ਇਸ ਤੋਂ ਬਾਅਦ ਜਿੰਨਾ ਪਹਿਲਾਂ ਆਪਾਂ ਰੱਖਿਆ ਸੀਗਾ ਡਿਸਟੈਂਸ, ਉਨਾ ਹੀ ਆਪਾਂ ਅੱਗੇ ਰੱਖਣਾ। ਜਿੰਨਾ ਆਪਾਂ ਡਿਸਟੈਂਸ ਪਹਿਲਾਂ ਰੱਖਿਆ ਸੀ 2 ਵਾਰ, ਉਸ ਤੋਂ ਬਾਅਦ ਫਿਰ ਉਨਾ ਹੀ ਡਿਸਟੈਂਸ ਸੇਮ ਰੱਖ ਕੇ 1, 2, 3 ਤੇ 4, ਇਸ ਤਰ੍ਹਾਂ 4 ਵਾਰ ਆਪਾਂ ਇਹਨੂੰ ਵਿੱਚ ਦੀ ਕੱਢ ਲਿਆ। ਉਸ ਤੋਂ ਬਾਅਦ ਫਿਰ ਆਪਾਂ ਸੇਮ ਡਿਸਟੈਂਸ ਓਨਾ ਹੀ ਰੱਖ ਕੇ, ਜੇ ਆਪਣੇ ਕੋਲ ਜਿਵੇਂ ਹੈਗਾ ਵੀ ਜ਼ਿਆਦਾ ਡਿਸਟੈਂਸ ਰੱਖ ਕੇ ਆਪਾਂ ਬਣਾ ਰਹੇ ਹਾਂ ਤਾਂ ਜ਼ਰੂਰੀ ਨਹੀਂ ਵੀ ਆਪਾਂ 4 ਵਾਰ ਹੀ ਵਿੱਚ ਦੀ ਲੰਘਾਉਣਾ ਇਹਨੂੰ। ਫਿਰ ਆਪਾਂ ਇਹਨੂੰ 5 ਵਾਰ, 6 ਵਾਰ, ਜਿੰਨੇ ਵਾਰ ਜੇ ਡਿਸਟੈਂਸ ਜ਼ਿਆਦਾ ਹੈ ਤਾਂ, ਨਹੀਂ ਤਾਂ ਸੋਹਣਾ ਨਹੀਂ ਲੱਗੂਗਾ। ਜਿੰਨੇ ਨਾਲ ਜਾਣੀ ਆਪਣਾ ਇਹ ਫਿਲ ਹੋ ਜੇ ਜਿਹੜਾ ਡਿਸਟੈਂਸ ਆ, ਉਨਾ ਹੀ ਆਪਾਂ ਉਨੇ ਵਾਰ ਹੀ ਲੰਘਾ ਲੈਣਾ ਵਿੱਚ ਦੀ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਲੱਗਦਾ ਹੈਗਾ ਵੀ ਇਹ ਸੂਈ ਧਾਗੇ ਨਾਲ ਬਣਿਆ। ਇਹਨੂੰ ਆਪਾਂ ਜਿਹੜਾ ਹੈਗਾ ਆਪਣੇ ਕੋਈ ਵੀ ਦੁਪੱਟੇ 'ਤੇ ਬਣਾ ਸਕਦੇ ਹਾਂ, ਬੈੱਡ ਸ਼ੀਟ 'ਤੇ। ਜਿਵੇਂ ਆਪਾਂ ਆਪਣੀ ਜਿਹੜੀ ਹੈਗੀ ਆ ਲੇਡੀਜ਼ ਸ਼ਰਟ ਹੁੰਦੀਆਂ, ਉਹਦੇ ਉੱਪਰ ਵੀ ਆਪਾਂ ਇਹਨੂੰ ਪਾਈਪਿੰਗ ਦੀ ਜਗ੍ਹਾ ਜਿਵੇਂ ਜਾਂ ਆਪਾਂ ਲਾ ਲੈਂਦੇ ਹਾਂ ਸਾਈਡਾਂ 'ਤੇ ਕੋਈ ਵੀ ਲੈਸ ਵਗੈਰਾ, ਤਾਂ ਉਹਦੀ ਜਗ੍ਹਾ 'ਤੇ ਆਪਾਂ ਇਹਨੂੰ ਵਧੀਆ ਬਣਾ ਸਕਦੇ ਹਾਂ। ਕਈ ਵਾਰ ਆਪਣੇ ਕੋਲ ਸੂਟ ਪਹਿਲਾਂ ਬਣਿਆ ਹੁੰਦਾ ਤਾਂ ਉਹਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ। ਇਹਨੂੰ ਹੋਰ ਸੋਹਣਾ ਬਣਾਉਣ ਵਾਸਤੇ ਮੈਂ ਇਹਦੇ ਉੱਪਰ ਜਿਹੜੇ ਹੈਗੇ ਆ ਇਸ ਤਰ੍ਹਾਂ ਮੇਰੇ ਕੋਲ ਪਏ ਸੀ ਮੋਤੀ ਤੇ ਮੈਂ ਉਹ ਲਾ ਤੇ। ਜਿਹੜਾ ਆਪਣਾ ਜਿੰਨਾ ਡਿਸਟੈਂਸ ਰੱਖਿਆ ਉਹਦੇ ਅਕੋਰਡਿੰਗ ਆਪਾਂ ਲਾ ਸਕਦੇ ਹਾਂ। ਜਿੰਨਾ ਜਿੰਨਾ ਡਿਸਟੈਂਸ ਆਪਾਂ ਛੱਡਿਆ ਉਹਦੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਲਾ ਦੇਣਾ।
ਇਸ ਤਰ੍ਹਾਂ ਬਣਿਆ ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਕਲਰ ਤੁਸੀਂ ਮੈਚ ਕਰਕੇ ਜਿਹੜਾ ਆਪਣੇ ਮੋਤੀ ਦਾ ਜਿਹੜਾ ਮਰਜ਼ੀ ਲੈ ਲਓ। ਜੇ ਸੇਮ ਜਿਹੜਾ ਥਰੈਡ ਆ ਉਹਦੇ ਨਾਲ ਦਾ ਲੈਣਾ ਤਾਂ ਆਪਾਂ ਉਹ ਵੀ ਲੈ ਸਕਦੇ ਹਾਂ, ਪਰ ਜੇ ਡਿਫਰੈਂਟ ਲੈਂਦੇ ਹਾਂ ਤਾਂ ਉਹ ਜ਼ਿਆਦਾ ਵਧੀਆ ਲੱਗਦਾ। ਜੇਕਰ ਆਪਾਂ ਜਿਹੜਾ ਡਿਸਟੈਂਸ ਵਾਸਤੇ ਆ ਉਹ ਆਪਾਂ ਨਾਪ ਕੇ ਜਿਹੜਾ ਨਿਸ਼ਾਨ ਵੀ ਲਾ ਸਕਦੇ ਹਾਂ ਪਹਿਲਾਂ, ਉਹਦੇ ਨਾਲ ਫਿਰ ਆਪਾਂ ਨੂੰ ਕੋਈ ਚਾਂਸ ਹੀ ਨਹੀਂ ਰਹਿਣਾ ਵੀ ਆਪਣਾ ਡਿਸਟੈਂਸ ਜਿਹੜਾ ਗਲਤ ਹੋ ਜੇ। ਇਸ ਤਰ੍ਹਾਂ ਜਿਹੜੀ ਆਪਣੀ ਦੂਜੀ ਹੈਗੀ ਆ ਬਾਰਡਰ ਲਾਈਨ, ਇਹ ਬਹੁਤ ਈਜ਼ੀ ਆ। ਇਹ ਬਸ ਆਪਾਂ ਇਸ ਤਰ੍ਹਾਂ ਪਹਿਲਾਂ ਨੀਚੇ ਤੋਂ, ਪਹਿਲਾਂ ਹੀ ਮੈਂ ਲਾਈਨ ਲਗਾ ਲਈ ਹੈ, ਪਹਿਲਾਂ ਨੀਚੇ ਤੋਂ ਚੱਕਣਾ ਇੱਕ ਵਾਰ ਧਾਗਾ। ਨੈਕਸਟ ਦੇ ਵਿੱਚ ਆਪਾਂ ਦੇਖਦੇ ਹਾਂ, ਪਹਿਲਾਂ ਜਿਹੜਾ ਬਿਲਕੁਲ ਨੀਚੇ ਤੋਂ ਜਿੱਥੇ ਆਪਾਂ ਲਾਈਨ ਲਾਈ ਹੈ ਉਸ ਤੋਂ ਲਾਉਣਾ ਇਸ ਤਰ੍ਹਾਂ, ਫਿਰ ਉਸ ਤੋਂ ਥੋੜ੍ਹਾ ਉੱਪਰ ਥੋੜ੍ਹਾ ਜਿਹਾ, ਫਿਰ ਜਿਹੜਾ ਤੀਜੀ ਵਾਰ ਆ ਉਹ ਉਸ ਤੋਂ ਵੀ ਥੋੜ੍ਹਾ ਜਿਹਾ ਉੱਪਰ ਲਾ ਲੈਣਾ, ਤੇ ਜਿਹੜਾ ਆਪਾਂ ਚੌਥੇ ਵਾਲਾ ਉਹ ਜਿਹੜਾ ਦੂਜੇ ਵਾਲਾ ਉਹਦੇ ਬਰਾਬਰ, ਤੇ ਫਿਰ ਜਿਹੜਾ ਪੰਜਵਾਂ ਉਹ ਪਹਿਲਾਂ ਜਿੱਥੇ ਸਟਾਰਟਿੰਗ ਵਾਲਾ ਲਾਇਆ ਸੀ ਉਸ ਤਰ੍ਹਾਂ। ਇਸ ਤਰ੍ਹਾਂ ਬਹੁਤ ਵਧੀਆ ਜਿਹੜਾ ਇਹ ਸੋਹਣਾ ਲੱਗਦਾ ਡਿਜ਼ਾਈਨ। ਇਹ ਪਹਿਲਾਂ ਵਾਲੇ ਨਾਲੋਂ ਥੋੜ੍ਹਾ ਜਿਹਾ ਛੇਤੀ ਬਣ ਜਾਂਦਾ। ਦੋਵਾਂ ਵਿੱਚੋਂ ਤੁਹਾਨੂੰ ਜਿਹੜਾ ਕਿਹੜਾ ਡਿਜ਼ਾਈਨ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਇਹਨੂੰ ਵੀ ਆਪਾਂ ਦੁਪੱਟੇ ਤੇ, ਬੈੱਡ ਸ਼ੀਟ ਤੇ ਜਾਂ ਆਪਣੇ ਸ਼ਰਟ ਤੇ ਕਿਤੇ ਵੀ ਬਣਾ ਸਕਦੇ ਹਾਂ। ਇਸ ਤਰ੍ਹਾਂ ਬਸ ਅੱਗੇ ਦੀ ਅੱਗੇ ਬਣਾਉਂਦੇ ਜਾਣਾ। ਪਹਿਲੇ ਨਾਲੋਂ ਦੂਜਾ ਥੋੜ੍ਹਾ ਛੋਟਾ, ਫਿਰ ਤੀਜਾ ਉਸ ਤੋਂ ਛੋਟਾ, ਫਿਰ ਦੂਜੇ ਦੇ ਜਿੱਡਾ ਹੀ ਜਿਹੜਾ ਦੂਜਾ ਚੌਥਾ ਤੇ ਦੂਜਾ ਹੀ ਸੇਮ, ਤੇ ਪਹਿਲਾ ਤੇ ਜਿਹੜਾ ਪੰਜਵਾਂ ਉਹਨਾਂ ਨੂੰ ਸੇਮ ਡਿਸਟੈਂਸ ਤੇ ਉਸੇ ਤਰ੍ਹਾਂ ਬਣਾਉਣਾ। ਵੀਡੀਓ ਦੇਖਣ ਲਈ ਧੰਨਵਾਦ।